ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਐਸਐਸ, ਸਮੂਹ ਉਪ ਜ਼ਿਲ੍ਹਾ ਸਿੱਖਿਆ ਅਫਸਰ, ਸਮੂਹ ਬਲਾਕ ਪ੍ਰਾਇਮਰੀ ਸਕੂਲ ਅਫਸਰ, ਸਮੂਹ ਪ੍ਰਿੰਸੀਪਲ ਸਕੂਲੀ ਮੁਖੀ, ਪੰਜਾਬ ਰਾਜ। ਵਿਸ਼ਾ ਹਵਾਲਾ: ਪੰਜਾਬ ਸਰਕਾਰ ਸਿੱਖਿਆ ਵਿਭਾਗ ਸਿੱਖਿਆ ਸੱਤ ਸ਼ਾਖਾ ਦੇ ਪੱਤਰ ਨੰਬਰ SDO EDO ਉਪਰੰਤ ਵਿਸ਼ੇਸ਼ ਤੋਂ ਹਵਾਲਾ ਅਧੀਨ ਪੱਤਰ ਦੇ ਸੰਧਾਨ ਵਿੱਚ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਰਾਜ ਵਿੱਚ ਬੱਚਿਆਂ ਦਾ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਅਧਿਕਾਰ ਐਕਟ 2009 ਦੀ ਧਾਰਾ 12(1)(c) ਨੂੰ ਲਾਗੂ ਕਰਨ ਸੰਬੰਧੀ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਇਸ ਸੰਬੰਧੀ ਆਪ ਨੂੰ ਕੀਤੇ ਗਏ ਹੁਕਮਾਂ ਦੀ ਕਾਪੀ ਭੇਜ ਕੇ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਕਿ ਸਰਕਾਰ ਵੱਲੋਂ ਜਾਰੀ ਨਵੀਆਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕਰਨਾ ਯਕੀਨੀ ਬਣਾਈ ਜਾਵੇ, ਇਸ ਨੂੰ ਪਰਮ ਅਹਿਮੀਅਤ ਦਿੱਤੀ ਜਾਵੇ। ਨਾਤੀ ਅਨੁਸਾਰ ਪਰਮਜੀਤ ਸਿੰਘ, PCS, Director, School Education Elementary, Punjab. ਮਿਤੀ ਪਿੱਠ ਅੰਕਣ ਨੰਬਰ। ਉੱਤਰਾ ਨਿਮਨਲਿਖਤ ਨੂੰ ਸੂਚਨਾ ਤੇ ਅਗਲੇਰੀ ਯੋਗ ਕਾਰਵਾਈ ਕਰਨ ਹਿੱਤ ਭੇਜਿਆ ਜਾਂਦਾ ਹੈ। ਨਿੱਜੀ ਸਹਾਇਕ ਮਾਨਯੋਗ ਸਕੱਤਰ ਸਕੂਲ ਸਿੱਖਿਆ ਪੰਜਾਬ। ਨੰਬਰ 2, ਨਿੱਜੀ ਸਹਾਇਕ ਡਾਇਰੈਕਟਰ ਜਨਰਲ ਸਕੂਲ ਸਿੱਖਿਆ ਪੰਜਾਬ। ਨੰਬਰ 3, ਨਿੱਜੀ ਸਹਾਇਕ director school education secretary Punjab. Number 4, ਨਿੱਜੀ ਸਹਾਇਕ director school education elementary Punjab. Number 5, ਨਿੱਜੀ ਸਹਾਇਕ director SSCERT Punjab. Number 6, ਨਿੱਜੀ ਸਹਾਇਕ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ ਆਸਾਸ ਨਗਰ। ਨੰਬਰ 7, ਨਿੱਜੀ ਸਹਾਇਕ ਚੇਅਰਮੈਨ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ। ਨੰਬਰ 8, ਰਜਿਸਟਰਡ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ। ਨੰਬਰ 9, ਸੁਪਰਡੈਂਟ ਸਿੱਖਿਆ ਸਾਤ ਸ਼ਾਖਾ ਪੰਜਾਬ। ਨੰਬਰ 10, ਅਲੇਖਕਾਰ ਵਿੱਤੀ ਤੇ ਲੇਖਾ ਪੰਜਾਬ। ਨੰਬਰ 11, ਸਮੂਹ ਜ਼ਿਲ੍ਹਾ ਖਜ਼ਾਨਾ ਅਫਸਰ ਪੰਜਾਬ। ਨੰਬਰ 12, ਸੰਬੰਧਿਤ ਪਟੀਸ਼ਨਰਜ਼, ਸੁਪਰਡੈਂਟ ਸੇਵਾ ਸ਼ਾਖਾ।
ਰਾਜੇ, ਇਹ ਸਾਡੇ ਨੰਦਨੀ ਸਰਕਲ ਪ੍ਰਧਾਨ ਨੇ ਦੱਸਿਆ ਤੁਹਾਨੂੰ ਜੋ ਇਹ ਹੈਗਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਆਰਡਰ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਤੁਹਾਡਾ ਸੰਵਿਧਾਨ 'ਚ ਲਿਖਿਆ ਸੀਗਾ ਕਿ ਜਿਹੜੇ ਸਾਡੇ ਬੱਚੇ ਪੜ੍ਹਨਗੇ, ਉਹਨਾਂ ਨੂੰ ਫ੍ਰੀ ਪੜ੍ਹਾਇਆ ਜਾਏਗਾ, ਉਹਨਾਂ ਦੀ ਐਡਮਿਸ਼ਨ ਤੇ ਫੀਸ ਜਿਹੜੀ ਹੈਗੀ ਉਹ ਨਹੀਂ ਲੱਗੇਗੀ, ਹੈ ਨਾ? ਪਰ ਉਸ ਕਾਨੂੰਨ ਨੂੰ ਲਗਭਗ ਪਹਿਲੋਂ ਜਿਹੜੀਆਂ ਨਵੀਆਂ ਸਰਕਾਰਾਂ ਬਣੀਆਂ ਸੀ, ਚਾਰ ਪੰਜ ਸਰਕਾਰਾਂ, ਉਹਨਾਂ ਨੇ ਸਾਡੇ ਬਜ਼ੁਰਗਾਂ ਨੂੰ ਪੜ੍ਹਾਇਆ ਸੀ। ਉਸ ਤੋਂ ਬਾਅਦ ਸਰਕਾਰਾਂ ਦਾ ਰੂਪ ਬਦਲਦਾ ਗਿਆ ਕਿ ਜਿਵੇਂ ਜਿਵੇਂ ਸਾਡੇ ਲੋਕ ਪੜ੍ਹਦੇ ਗਏ ਤਾਂ ਰਾਜਨੀਤਿਕ ਲੋਕ ਜਿਹੜੇ ਹੈਗੇ ਆ, ਉਹਨਾਂ ਦੇ ਦਿਮਾਗ ਅੰਦਰ ਇੱਕ ਗੰਦਾ ਕੀੜਾ ਘੁੰਮਿਆ ਕਿ ਜਿੰਨਾ ਇਹ ਪੜ੍ਹਨਗੇ, ਇਹ ਸਾਡੇ ਅੱਗੋਂ ਬੋਲਣਗੇ, ਇਹਨਾਂ ਨੂੰ ਅਕਲ ਆਉਂਦੀ ਜਾਂਦੀ ਆ ਬੋਲਣ ਦੀ ਤੇ ਇਹ ਅੱਖਾਂ ਮਿਲਦੀਆਂ ਜਾਂਦੀਆਂ ਵੇਖਣ ਵਾਲੀਆਂ। ਤਾਂ ਸਾਨੂੰ ਮਹਿੰਗਾਈ ਜਿਹੜੀ ਹੈਗੀ ਵਧਾਤੀ, ਸਾਡੀ ਪੜ੍ਹਾਈ ਤੇ ਐਡਮਿਸ਼ਨਾਂ ਤੇ ਫੀਸਾਂ ਵਧਾਤੀਆਂ। ਤਾਂ ਇਸ ਦਾ ਪਹਿਲੋਂ ਵੀ ਰੌਲਾ ਪਾਇਆ ਸੀਗਾ। ਜਿਹੜੀਆਂ ਜਿਹੜੀਆਂ ਹੁਣ ਲੈਟਰਾਂ ਪੜ੍ਹ ਕੇ ਸੁਣਾਈਆਂ ਆਨੰਦਨੀ ਨੇ, ਇਹ ਲੈਟਰਾਂ ਪਹਿਲੋਂ ਵੀ ਨਿਕਲੀਆਂ ਸੀਗੀਆਂ, ਪਰ ਲੈਟਰਾਂ ਤਾਂ ਨਿਕਲ ਗਈਆਂ, ਲੈਟਰਾਂ ਤਾਂ ਨਿਕਲ ਗਈਆਂ, ਪਰ ਉਹ ਲਾਗੂ ਨਹੀਂ ਹੋਈਆਂ ਕਿਉਂਕਿ ਕਿਸੇ ਨੇ ਮੰਗਿਆ ਹੀ ਨਹੀਂ ਹੈ। ਇੱਕ ਛੋਟੀ ਜਿਹੀ ਧਾਰਨਾ ਕਿ ਠੀਕ ਆ, ਅਸੀਂ ਬਿਮਾਰ ਹੋ ਗਏ, ਡਾਕਟਰ ਕੋਲੇ ਗਿਆ, ਡਾਕਟਰ ਨੇ ਜਿਹੜਾ ਕੰਮ ਸੀ ਦਵਾਈ ਦੇਣੀ ਉਹ ਦੇਤੀ, ਪਰ ਜੇ ਅਸੀਂ ਦਵਾਈ ਨਾ ਖਾਵਾਂਗੇ ਤੇ ਦਵਾਈ ਅਸਰ ਕਿਵੇਂ ਕਰੇਗੀ? ਇਸੇ ਤਰ੍ਹਾਂ ਬਾਬਾ ਸਾਹਿਬ ਨੇ ਤੁਹਾਡੀ ਪੜ੍ਹਾਈ ਫ੍ਰੀ ਕਾਨੂੰਨ ਬਣਾਤਾ, ਤਾਂ ਉਸ ਤੋਂ ਬਾਅਦ ਰੌਲਾ ਪਾਇਆ, 2009 ਚ ਉਹਦਾ ਸੋਧ ਹੋਇਆ, ਫਿਰ ਫ੍ਰੀ ਪੜ੍ਹਾਈ ਐਡਮਿਸ਼ਨ ਪਾਤੀ ਬਣ ਗਈ। ਹੁਣ ਉੱਤੋਂ ਲੈਟਰਾਂ ਪਾਤੀਆਂ। ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਵੀ ਅਸੀਂ ਲਿਖ ਕੇ ਦੇਤਾ, ਉਹਨੇ ਵੀ ਚਿੱਠੀਆਂ ਕੱਢਤੀਆਂ। ਪਰ ਹੁਣ ਜੇ ਅਸੀਂ ਮੰਗਾਂਗੇ ਤਾਂ ਹੀ ਆ ਨਾ ਕਿ ਮੇਰਾ ਬੱਚਾ ਪੜ੍ਹਦਾ ਜਾਂ ਦੂਜਾ ਬੱਚਾ ਪੜ੍ਹਦਾ ਦੂਜੇ ਦਾ, ਉਹਨਾਂ ਨੂੰ ਆਹ ਐਡਮਿਸ਼ਨ ਫੀਸ ਲਈ ਜਾਂਦੀ ਆ, ਉਹ ਬੰਦ ਕੀਤੀ ਜਾਵੇ ਤਾਂ। ਪਰ ਕੋਈ ਕਰਦਾ ਹੀ ਨਹੀਂ ਹੈ, ਕੋਈ ਕਰਦਾ ਨਹੀਂ ਹੈ। ਇਹ ਕਰਨ ਦੀ ਲੋੜ ਹੈਗੀ ਆ। ਇਹਦੇ ਵਿੱਚ ਤੁਹਾਡੇ ਬੱਚੇ ਜਿਹੜੇ ਹੈਗੇ ਆ ਉਹ ਪੜ੍ਹੇ ਲਿਖੇ ਹੋਣਗੇ, ਉਹਨਾਂ ਦੇ ਬੱਚਿਆਂ ਦੀਆਂ ਕਮੇਟੀਆਂ ਬਣਾ ਕੇ ਅੱਗੇ ਦੀ ਅੱਗੇ ਬੱਚਿਆਂ 'ਚ ਗੱਲ ਤੋਰੀਏ ਤੇ ਇਹਨੂੰ ਲਾਗੂ ਕਰਵਾਈਏ। ਇਹਦਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਆਪਾਂ ਕੇਸ ਲਾਇਆ ਸੀ, ਰਿਟ ਪਟੀਸ਼ਨ ਦਰਜ ਨੰਬਰ ਜਿਹੜਾ ਹੈਗਾ 285 ਆ। ਇਹ ਤੀਜੇ ਮਹੀਨੇ ਦੀ 24 ਤਰੀਕ ਨੂੰ ਹੁਕਮ ਜਾਰੀ ਹੋਇਆ 2025 ਚ। ਤਾਂ ਵੇਖੋ, ਇੰਨੀ ਮਿਹਨਤ ਕੀਤੀ ਆ, ਇਹ ਬੇਕਾਰ ਨਾ ਜਾਵੇ। ਤੁਸੀਂ ਬੱਚਿਆਂ ਦੀ ਪੜ੍ਹਾਈ ਵਾਸਤੇ ਵੀ ਇਸੇ ਤਰ੍ਹਾਂ ਕੰਮ ਕਰਨਾ ਜਿਵੇਂ ਆਪਾਂ ਨਰੇਗਾ 'ਚ ਕੰਮ ਕਰਦੇ। ਹੁਣ ਨਰੇਗਾ ਦੀ ਗੱਲ ਕਰੀਏ ਤਾਂ ਬੜਾ ਮਾਹੌਲ ਮਨਰੇਗਾ ਦਾ ਖਤਮ ਹੋ ਰਿਹਾ। ਸ਼ੁਰੂ ਤੋਂ ਬੰਦਿਆਂ ਨੇ ਜ਼ਿੰਮੇਵਾਰੀ ਲਈ ਸੀਗੀ ਤੇ ਬਹੁਤ ਜ਼ੋਰ ਸੀਗਾ, ਲੇਕਿਨ ਸਰਕਾਰਾਂ ਵੀ ਡਰਦੀਆਂ ਸੀ। ਹੁਣ ਜਿਹੜੇ ਬੰਦੇ ਸਾਡੇ ਆਪ ਹੁਦਰੇ ਹੋ ਗਏ, ਮੁਲਾਜ਼ਮ ਵਾਲਿਆਂ ਨਾਲ ਉਹਨਾਂ ਨੇ ਹੱਥ ਰਲਾ ਲਿਆ, ਉਹਨਾਂ ਦੀਆਂ ਕਮਾਊ ਧੀਆਂ ਬਣ ਗਈਆਂ, ਕਮਾਊ ਪੁੱਤਰ ਬਣ ਗਏ, ਉਹ ਸਿੱਧਾ ਕੰਮ ਦੇਣ ਲੱਗ ਪਏ, ਆਉਣ ਲੱਗ ਪਏ, ਤਾਂ ਆਪਣੀ ਜਥੇਬੰਦੀ ਦੀ ਲੋੜ ਮਹਿਸੂਸ ਨਹੀਂ ਕਰਦੇ, ਲੋੜ ਮਹਿਸੂਸ ਨਹੀਂ ਕਰਦੇ। ਜੇ ਤਾਂ ਤੁਸੀਂ ਅੱਜ ਵੀ ਅਸੀਂ ਦੋ ਫੋਨ ਲਾਏ ਆ, ਦੋ ਕਿਰਨਾਂ, ਇੱਕ ਕਿਰਨਾਂ ਹੈਗੀ ਆ ਅਲੀਕਿਆਂ ਦੀ, ਇੱਕ ਕਿਰਨਾਂ ਹੈਗੀ ਰਸ਼ੀਕਿਆਂ ਦੀ। ਝੂਠ ਬੋਲ ਰਹੀਆਂ ਨੇ, ਝੂਠ ਬੋਲ ਰਹੀਆਂ ਨੇ। ਜੇ ਤੁਸੀਂ ਝੂਠ ਹੀ ਬੋਲਣਾ ਤੇ ਸਾਫ਼ ਸੁਥਰਾ ਕੰਮ ਕਰੀਏ ਆਪਾਂ ਕਿ ਤੁਸੀਂ ਆਪਦਾ ਕੰਮ ਕਰਾਓ ਤੇ ਮੈਂ ਆਪਦਾ ਕੰਮ ਕਰਦਾ, ਆਪਾਂ ਇਹ ਗੱਲ ਨੂੰ ਛੱਡੀਏ, ਠੀਕ ਆ। ਜੇ ਕੰਮ ਕਰਨਾ ਤਾਂ ਫਿਰ ਇਮਾਨਦਾਰੀ ਨਾਲ ਕਰੋ, ਠੀਕ ਆ। ਹੁਣ ਪੰਚਾਇਤਾਂ ਨੇ ਤਾਂ ਸਰਕਾਰ ਨੇ ਐਕਸ਼ਨ ਲਿਆ ਹੋਇਆ, ਮੁਲਾਜ਼ਮ ਨੇ ਐਕਸ਼ਨ ਲਿਆ ਹੋਇਆ ਕਿ ਮੇਟ ਜਿਹੜੇ ਹੈਗੇ ਪਿੰਡ 'ਚ ਇੱਕ ਦੋ ਹੀ ਰਹਿਣੇ। ਅੱਜ ਤੁਹਾਡੇ ਤੇ ਇਸ ਚੀਜ਼ ਦਾ ਪ੍ਰੈਸ਼ਰ ਆ, ਫਿਰ ਵੀ ਤੁਸੀਂ ਇਕੱਠੇ ਨਹੀਂ ਹੋਏ। ਕੰਮ ਰੋਕਿਆ ਹੋਇਆ, ਫਿਰ ਵੀ ਤੁਸੀਂ ਇਕੱਠੇ ਨਹੀਂ ਹੋਏ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂਗਾ, ਜਿਹਦੇ ਕੋਲੇ I card ਆ, ਆਇਡੈਂਟੀ ਕਾਰਡ ਆ, ਉਹ ਜਿਵੇਂ ਇੱਕ ਸਰਪੰਚ ਦੀ ਪਛਾਣ ਪੱਤਰ ਬਣਿਆ ਹੁੰਦਾ, ਉਹ ਇੱਕ ਪਛਾਣ ਪੱਤਰ ਆ, ਉਹ ਮਨਜ਼ੂਰਸ਼ੁਦਾ ਹੈ, ਸਰਕਾਰ ਨੇ ਅਥਾਰਟੀ ਦਿੱਤੀ ਆ, ਤੁਸੀਂ ਕੰਮ ਕਰਾ ਸਕਦੇ ਹੋ। ਸਾਨੂੰ ਇੰਨੀ ਮੇਟ ਹੋਣ ਦੀ ਲੋੜ ਨਹੀਂ ਹੈ ਕਿ ਜਿੰਨੀ ਅਸੀਂ ਉਹ ਅਥਾਰਟੀ ਸਾਡੀ ਲੇਬਰ ਨੇ ਚੁਣਿਆ ਹੋਇਆ, ਉਹਨੂੰ ਸਰਟੀਫਿਕੇਟ ਮਿਲ ਗਿਆ, ਉਹਨੂੰ ਆਇਡੈਂਟੀ ਕਾਰਡ ਮਿਲ ਗਿਆ, ਉਹਨੂੰ ਸਾਰੇ ਹੀ ਅਫਸਰ ਮੰਨਦੇ ਆ, BDO ਮੰਨਦੀ, ਪੰਚਾਇਤ ਮੰਨਦੀ ਆ, ਤਾਂ ਉਹ ਕੰਮ ਜਿਹੜਾ ਹੈਗਾ ਤੁਹਾਡਾ ਚੱਲਦਾ ਰਹੇਗਾ। ਤਾਂ ਇਸ ਲਈ ਧਿਆਨ ਕਰਿਓ ਕਿ ਹੁਣ ਆਪਣਾ ਸਮਾਂ ਆ ਗਿਆ, ਰਾਜਿਆਂ ਨੂੰ ਧਿਆਨ ਕਰੋ, ਸਮਾਂ ਆ ਗਿਆ ਕਿ ਵੇਖੋ, ਇੱਕ ਤਰੀਕ ਤੁਹਾਡੀ ਨਰੇਗਾ ਦੀ ਹੈਗੀ 14 ਤਰੀਕ ਕੱਲ੍ਹ ਨੂੰ, ਅੱਜ 13 ਤਰੀਕ, ਦੂਸਰੀ ਤਰੀਕ ਤੁਹਾਡੀ ਪੈ ਗਈ ਆ 16 ਤਰੀਕ, ਤੀਸਰੀ ਤਰੀਕ ਤੁਹਾਡੀ ਆ 20 ਤਰੀਕ। 20 ਤਰੀਕ ਤੋਂ ਬਾਅਦ 'ਚ ਚੰਡੀਗੜ੍ਹ ਜਾਣਾ, ਚੰਡੀਗੜ੍ਹ ਤਾਂ 16 ਤਰੀਕ ਤੋਂ ਬਾਅਦ 'ਚ ਚੰਡੀਗੜ੍ਹ ਦੀ ਤਿਆਰੀ ਆ। ਜਿਹਨੇ ਚੰਡੀਗੜ੍ਹ ਜਾਣਾ ਮੇਰੇ ਨਾਲ ਜਾ ਸਕਦਾ, ਕਿਉਂਕਿ ਉੱਥੇ ਹੈੱਡ ਆਫਿਸ ਨੂੰ ਵੀ ਮਿਲਣਾ, ਨਾਲ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਤੁਹਾਨੂੰ ਵੜਨ ਦੀ ਲੋੜ ਆ, ਕਿਉਂਕਿ ਜਿਹੜਾ ਕਾਨੂੰਨ ਤੁਹਾਡਾ ਬਣਿਆ ਉਹ ਪੂਰੀ ਤਰ੍ਹਾਂ ਲਾਗੂ ਨਹੀਂ ਹੋਇਆ। ਆ ਹੁਣ ਇੱਕ ਨਵਾਂ ਡਰਾਮਾ ਬਣਾਇਆ ਹੋਇਆ, ਤੁਸੀਂ ਕੰਮ ਕਰਦੇ ਹੋ, ਤੁਹਾਡੀ ਦਿਹਾੜੀ ਕਿਸੇ ਦੀ ਤਾਂ ਬਿਲਕੁਲ ਘੱਟ ਪਾਈ ਜਾਂਦੀ, ਕਿਸੇ ਦੀ ਪਿਛਲੇ ਰੇਟ ਨਾਲ ਪਾਈ ਜਾਂਦੀ ਹੈ, ਜਿਨ੍ਹਾਂ ਨੇ ਪੈਸੇ ਦਿੱਤੇ ਹੁੰਦੇ ਆ ਉਹਨਾਂ ਨੂੰ ਨਵੇਂ ਰੇਟ ਨਾਲ ਪਾਈ ਜਾਂਦੀ ਹੈ। 246 ਰੁਪਏ ਦਿਹਾੜੀ ਨਵਾਂ ਰੇਟ ਜਿਹੜਾ ਹੈਗਾ ਹੈ, 346, 346 ਰੁਪਏ ਨਵਾਂ ਰੇਟ ਜਿਹੜਾ ਹੈਗਾ ਉਹ ਉਹਨਾਂ ਬੰਦਿਆਂ ਨੂੰ ਮਿਲਦੀ ਪਈ ਆ ਕਿ ਜਿਹੜੇ ਬੰਦਿਆਂ ਨੂੰ ਉਹਨਾਂ ਨਾਲ ਮਿਲੇ ਹੋਏ ਮੁੱਠੀ 'ਚ ਪੈਸੇ ਦਿੰਦੇ ਆ।
346। 346। ਮੁੱਠੀ 'ਚ ਪੈਸੇ ਦੇ।
ਜਿਨ੍ਹਾਂ ਨੇ ਨਹੀਂ ਦੇਣੇ, ਮੈਂ ਗੱਲ ਕੀਤੀ ਇੱਥੇ APO ਮੀਨੂ ਮੈਡਮ ਨਾਲ ਵੀ ਭਾਈ ਆ ਕਿਹੜਾ ਕਿ ਤਰੀਕਾ, ਉੱਥੇ ਦੋ ਕੁ GRS ਹੈਗੇ ਸੀ, ਉਹ ਕਹਿੰਦੇ ਪ੍ਰਧਾਨ ਜੀ ਇਹ ਐਦਾਂ ਹੁੰਦਾ। ਮੈਂ ਕਿਹਾ ਕਿੱਦਾਂ ਹੁੰਦਾ? ਆਂਦੇ ਜੀ ਉਹ ਪੁਰਾਣੇ ਪ੍ਰੋਜੈਕਟ ਵਾਲੇ ਪੈਸੇ ਜਿਹੜੇ ਨਾ ਉਹ ਪੁਰਾਣੇ ਰੇਟ ਨਾਲ ਮਿਲਦੇ ਨੇ। ਮੈਂ ਕਿਹਾ ਫੇਰ? ਤੇ ਮੈਂ ਕਿਹਾ ਜੇ ਦੋ ਇੱਕ ਪਿੰਡ ਦੀਆਂ ਲੇਬਰਾਂ ਲੱਗੀਆਂ ਹੋਣ, ਇੱਕੇ ਜਗ੍ਹਾ ਤੇ ਲੱਗੀਆਂ ਹੋਣ, ਤੇ ਉਹ ਵੀ ਪ੍ਰੋਜੈਕਟ ਨਵਾਂ ਹੋਵੇ ਤੇ ਉਹ ਵੀ ਨਵਾਂ ਹੋਵੇ ਤੇ ਫੇਰ? ਮੈਂ ਕਿਹਾ ਮੈਨੂੰ ਸਿਖਾਓ ਨਾ, ਇਹ ਗੱਲਾਂ ਮੈਂ ਸਿੱਖਿਆ ਹੋਇਆ, ਕਿਉਂਕਿ ਤੁਸੀਂ ਕੋਈ ਨਾ ਕੋਈ ਗੱਲ ਬਣਾਉਣੀ ਆ। ਮੈਂ ਕਿਹਾ ਵਿਖਾ ਕਿੱਥੇ ਆ? ਪ੍ਰੋਜੈਕਟ ਨਾਲ ਮਤਲਬ ਨਹੀਂ ਹੁੰਦਾ, ਪ੍ਰੋਜੈਕਟ 'ਚ ਪੈਸੇ ਕਿੰਨੇ ਹੁੰਦੇ ਆ, ਇੱਥੋਂ ਮਸਟਰੋਲ ਕੱਢਣ ਲੱਗਿਆ ਸੈੱਟ ਕਰਨਾ ਹੁੰਦਾ ਕਿੰਨੇ ਬੰਦੇ ਦੀ ਲੇਬਰ ਦਾ ਕਿੰਨਾ ਹੈ। ਮੈਨੂੰ ਬੋਲ ਪਈ ਜਾਂਦੀ, ਹਾਂ ਹਾਂ ਐਵੇਂ ਹੀ ਹੁੰਦਾ, ਐਵੇਂ ਹੀ ਹੁੰਦਾ। ਝੂਠੇ ਲੋਕ ਨੇ, ਠੱਗੀ ਮਾਰਨ ਵਾਲੇ ਲੋਕ ਨੇ, ਤੇ ਠੱਗੀ ਆਪਾਂ ਨਹੀਂ ਮਾਰਨੀ। ਇਹ ਪੈਸਾ ਤੁਹਾਡਾ ਲੁੱਟ ਹੁੰਦਾ। ਤੇ ਇਹ ਤੁਹਾਨੂੰ ਹੁਣ ਤਿਆਰੀ ਕਰਨੀ ਪੈਗੀ ਚੰਡੀਗੜ੍ਹ ਦੀ। ਦੇਖੋ ਮੈਂ ਪਿੱਛੇ ਵੀ ਗੱਲ ਕਹੀ ਕਿ ਜੇ ਤੁਹਾਡਾ ਇੱਥੇ ਇਕੱਠ ਨਹੀਂ ਹੁੰਦਾ, ਤੁਹਾਡੀ ਜ਼ਿੰਮੇਵਾਰੀ ਨਹੀਂ ਹੁੰਦੀ, ਕੋਈ ਬਿਮਾਰ ਹੋ ਗਿਆ, ਕਿਸੇ ਨੂੰ ਬੋਤਲਾਂ ਲੱਗ ਗਈਆਂ, ਕਿਸੇ ਦੀ ਮਰਗ ਹੋ ਗਈ ਹੈ, ਇਕੱਠ ਕਰਨ ਤੋਂ ਤੁਸੀਂ ਡਰਦੇ ਹੋ। ਤਾਂ ਹੁਣ ਆਪਾਂ ਕੁਛ ਨਾ ਕਰੋ, ਇੱਕ ਪਿੰਡ ਤੋਂ ਪੰਜ ਬੰਦੇ ਲੇਬਰ ਚੋਂ ਕੱਢੋ, ਛੇਵਾਂ ਆਪ ਹੋ ਜਾਓ। ਆਰਾਮ ਨਾਲ ਆਪਾਂ 20 ਬੰਦੇ ਪਿੰਡ ਚੋਂ, 20 ਪਿੰਡਾਂ ਚੋਂ 120 ਬੰਦੇ ਕੱਢ ਲਏ। ਇਸ ਹਫ਼ਤੇ ਚੱਲਣਾ ਚੰਡੀਗੜ੍ਹ। ਕਰਨਾ ਕੀ ਹੈ? ਆਧਾਰ ਕਾਰਡ ਹੀ ਲੱਗਣਾ ਤੁਹਾਡਾ, ਪੈਸੇ ਤਾਂ ਨਹੀਂ ਲੱਗਣੇ। ਜਿਹੜਾ ਤੁਸੀਂ ਇੱਥੇ ਦਿਹਾੜੀ ਮਾਰੀ ਆ, ਇਸ ਵੇਲੇ ਨੂੰ ਆਪਾਂ ਉੱਥੇ ਜਾ ਕੇ ਫੋਰੂ ਪਾ ਦਈਏ। ਮੈਂ ਹੁਣ ਮੰਗ ਪੱਤਰ ਲਿਖਣ ਲੱਗਿਆ, ਐ ਨੂੰ ਧਿਆਨ ਕਰਿਓ ਜੀ। ਹੁਣ ਤੁਸੀਂ ਵੀ ਮੇਰੇ ਤੋਂ ਬੋਲਣਾ, ਆਪਾਂ ਆਨਲਾਈਨ ਵੀ ਬੋਲਦੇ ਹਾਂ। ਜਿਹੜੀ ਸਰਕਾਰ ਆ, ਉਹ ਆਪਦੀ ਵੋਟ ਨੂੰ ਜੁੜੀ ਹੋਈ ਆ, ਤੁਹਾਡੇ ਨਾਲ ਕੋਈ ਨਹੀਂ ਜੁੜੀ। ਜਦੋਂ ਹੁਣ ਪਿੰਡਾਂ ਦੇ ਵਿੱਚ ਜਦੋਂ ਜਾਂਦਾ ਜੀਆਰਐਸ, ਉੱਥੇ ਇੱਕ ਸਿਆਸੀ ਬੰਦਾ ਜੁੜਿਆ ਹੁੰਦਾ ਵੋਟ ਬੈਂਕ ਨਾਲ, ਉਹਨੂੰ ਆਪਣੀ ਵੋਟ ਬੈਂਕ ਨਾਲ ਮਤਲਬ ਹੁੰਦਾ। ਉਹ ਕਹਿੰਦਾ ਜਿੱਥੇ ਮੈਂ ਖੜ੍ਹਾ ਹੋਵਾਂ, ਉੱਥੇ ਤੂੰ ਬਹਿ ਜਾਣਾ, ਉੱਥੇ ਆਣਾ, ਤਾਂ ਉੱਥੇ ਮੈਂ ਘੜੰਮ ਚੌਧਰੀ ਬਣਿਆ ਹੋਵਾਂ, ਹਾਂ ਵੀ ਲੋਕਾਂ ਨੂੰ ਪਤਾ ਲੱਗੇ ਇਹ ਕੰਮ ਦਵਾਉਂਦੇ ਆ। ਇਹ ਕਾਨੂੰਨ ਨਹੀਂ ਕਹਿੰਦਾ, ਇਹ ਸਿਆਸੀ ਲੋਕ ਜ਼ੋਰ ਪਾ ਰਹੇ। ਇਹ ਤੁਹਾਡਾ ਕੰਮ ਤੁਹਾਡੇ ਤੋਂ ਲੱਗਦਾ ਹੈ ਕਿ ਖੋਹਿਆ ਜਾਣਾ ਹੈ, ਕਿਉਂਕਿ ਮੇਰਾ ਹੌਸਲਾ ਘਟ ਗਿਆ, ਮੈਂ ਹਿੰਮਤ ਹਾਰ ਗਿਆ। ਲੱਗਦਾ ਕਿ 25 ਦੇ ਵਿੱਚ ਤੁਸੀਂ ਜਿਵੇਂ ਜਿਵੇਂ ਮੇਰੇ ਨਾਲ ਧੋਖਾ ਕਰਦੇ ਪਿੱਛੇ ਪਿੱਛੇ ਹਟੀ ਜਾਓਗੇ, 26 ਤੱਕ ਤੇ ਮੈਂ ਹੱਥ ਖੜ੍ਹੇ ਕਰ ਦਊਂਗਾ। ਨਹੀਂ ਭਾਈ, ਤੇ ਮੈਂ ਤਾਂ ਖੜ੍ਹਾ ਨਾ। ਤੁਸੀਂ ਕਿੰਨੇ ਬੰਦੇ ਆਏ ਹੋ? 9, 10, 11, 12।
ਆਪਣੀ ਗਲਤੀ।
12?
ਆਪਣੀ ਗਲਤੀ।
ਮੈਂ ਤਾਂ ਖੜ੍ਹਾ ਹੀ ਹਾਂ, ਮੈਂ ਤਾਂ ਖੜ੍ਹਾ ਹੀ ਹਾਂ। ਤੇ ਜੇ ਤੁਸੀਂ ਇਹ 50 ਬੰਦੇ ਆਏ ਹੁੰਦੇ ਤੇ ਤਾਂ ਵੀ ਮੈਂ ਖੜ੍ਹਾ ਸੀ, ਇਹੋ 500 ਬੰਦਾ ਆਇਆ ਤੇ ਤਾਂ ਵੀ ਖੜ੍ਹਾ। ਮੈਨੂੰ ਤੁਸੀਂ ਫਾਹੇ ਲਾ ਸਕਦੇ, ਆਪ ਤੁਸੀਂ ਆਉਂਦੇ ਨਹੀਂ, ਹੈਨਾ? ਇਸੇ ਤਰ੍ਹਾਂ ਮੇਰੀ ਇੱਕ ਦਿਨ ਸਾਲੇਹਾਰ ਸੀ, ਨੇੜੇ ਹੀ ਆ, ਹੈਂ, ਮੈਨੂੰ ਆਂਹਦੀ, "ਓ ਪ੍ਰਧਾਨਾ।" ਮੈਂ ਕਿਹਾ, "ਹਾਂ।" "ਰਾਸ਼ਨ ਨਹੀਂ ਮਿਲਦਾ।" ਤੇ ਮੈਂ ਕਿਹਾ, "ਮੈਂ ਕੀ ਕਰਾਂ?" "ਤੂੰ ਧਰਨਾ ਧੁਰਨਾ ਲਾ ਦੇ।" ਮੈਂ ਕਿਹਾ, "ਤੂੰ ਛੇੜ ਕੇ ਮੈਨੂੰ ਧਰਨੇ ਦੀ ਗੱਲ ਤੇ ਉਸ ਤੋਂ ਬਾਅਦ ਕਦੀ ਨਾਲ ਖੜਦੀ ਹੈ? ਮੇਰੇ ਤੋਂ ਨਹੀਂ ਲੱਗਦਾ ਧਰਨਾ, ਆਪੇ ਲਾ।" ਇਹ ਗੱਲ ਮੈਂ ਤੁਹਾਡੇ 'ਚ ਵੀ ਕਹਿਣੀ। ਠੀਕ ਹੈ? ਧਰਨੇ ਧੁਰਨਿਆਂ ਦਾ ਤੁਸੀਂ ਜੋਸ਼ ਘਟਾਤਾ, ਇਸੇ ਲਈ ਤੁਸੀਂ ਖਰਾਬ ਹੋ ਰਹੇ ਜੇ। ਪਹਿਲਾਂ ਤੁਸੀਂ ਦੱਸੋ ਵੀ ਚੰਡੀਗੜ੍ਹ ਜਾਣ ਦੀ ਤਿਆਰੀ ਹੈਗੀ ਹੈ ਤੁਹਾਡੀ ਕਿਸੇ ਦੀ? ਤਰੀਕ 16 ਤਰੀਕ ਤੋਂ ਬਾਅਦ 'ਚ ਮੈਂ ਦੱਸਾਂਗਾ, 20 ਤਰੀਕ ਦੇ ਵਿੱਚ ਵਿੱਚ ਜਾਣਾ। ਤਿਆਰੀ ਆ? ਇਹ ਮਤਾ ਪਾਸ ਠੀਕ ਆ ਕਿ ਇੱਕ ਪਿੰਡ ਚੋਂ ਲੇਬਰ ਵਾਲਿਆਂ ਨੂੰ ਪੰਜ ਲੈ ਜਾਣਾ, 20 ਪਿੰਡ ਤੋਂ ਆਪਾਂ ਬੰਦੇ ਕੱਢ ਲਏ, 5 ਤੇ 5, 20 ਪੰਜਾ 100, ਤੇ ਇੱਕ ਆਗੂ ਹੋ ਗਿਆ, 20 ਆਗੂ ਹੋ ਗਏ, ਹੈਨਾ? ਉਸ ਜਿਹੜੇ ਬੰਦੇ ਐਸ ਵਾਰੀ ਨਹੀਂ ਗਏ, ਹੈਨਾ, ਉਹ ਪਿੰਡ ਆਪਾਂ ਬਦਲ ਦਿਆਂਗੇ। 20 ਤੇ 20 40, ਦੂਜੇ ਪਿੰਡ ਉਸ ਤੋਂ ਅਗਲੇ ਹਫ਼ਤੇ। ਠੀਕ ਹੋ ਗਿਆ? ਇਸੇ ਤਰ੍ਹਾਂ ਦੂਜੇ ਹਫ਼ਤੇ ਫਿਰ ਉੱਥੇ ਇੰਨੇ ਬੰਦੇ ਗਏ ਚਲੇ, ਤੀਸਰੇ ਹਫ਼ਤੇ ਫਿਰ ਉਸ ਪਿੰਡ ਦੀ ਵਾਰੀ ਆ ਜਾਏਗੀ, ਠੀਕ ਹੈ? ਜਿਹੜੇ ਪਿੱਛੇ ਗਏ ਸੀ, ਉਹਨੇ ਬੰਦੇ ਬਦਲ ਦੇਣੇ ਨੇ, ਹੈਨਾ? ਬੰਦੇ ਬਦਲ ਦੇਣੇ ਆ। ਜਿਹੜੇ ਬੰਦੇ ਪਹਿਲੋਂ ਨਹੀਂ ਗਏ, ਹੈਨਾ, ਉਹਨਾਂ ਨੂੰ ਲੈ ਜਾਣਾ, ਜਿਹੜੇ ਪਹਿਲੋਂ ਗਏ ਉਹਨਾਂ ਨੂੰ ਛੱਡ ਦੇਣਾ। ਆਪਾਂ 2-3 ਹਫ਼ਤੇ ਖਿੱਚ ਕੇ ਲਾ ਦਿੱਤੇ ਤੇ ਬਾਂਹ ਬਾਂਹ ਕਰਾ ਦਿਆਂਗੇ ਪੂਰੇ ਪੰਜਾਬ ਦੀ। ਮਨਜ਼ੂਰ ਆ ਬਾਈ?
ਹਾਂਜੀ।
ਪੱਕੀ ਗੱਲ ਆ? ਹਾਂਜੀ। ਇੱਕ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੀ ਰਿਟ ਪਾ ਰਹੇ ਆ, ਉਹਦੇ 'ਚ ਵੀ ਤੁਹਾਡੀ ਸਹਿਮਤੀ ਹੈ ਜੀ? ਠੀਕ ਆ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।